ਸਤਿ ਸ਼੍ਰੀ ਅਕਾਲ ਜੀ ਮੇਰੀ YouTube family, ਕਿਵੇਂ ਹੋ? ਅਸੀਂ ਸਭ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੀ ਹੋਵੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਕਰੇ। ਤੇ ਸਵਾਗਤ ਆ ਤੁਹਾਨੂੰ ਮੇਰੇ ਚੈਨਲ ਤੇ ਆਉਣ ਦਾ। ਤੇ ਆਪਾਂ ਹੁਣ ਨਵੀਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਨਾ ਦਿਖਾਉਂਦੇ ਆ ਤੁਹਾਨੂੰ ਆਹ ਚਾਹ ਵਾਲੀਆਂ ਥਰਮੋਸਾਂ ਜਿਹੜੀਆਂ ਹੁੰਦੀਆਂ ਨੇਗੀਆਂ, ਚਾਹ ਵਾਲੀ ਥਰਮੋਸ। ਵੈਸੇ ਤਾਂ ਅਸੀਂ ਚਾਹ ਨਹੀਂ ਉਹ ਕਰਦੇ, ਚਾਹ ਅਸੀਂ ਬੇਹੀ ਕਦੇ ਪੀਤੀ ਨਹੀਂ ਗੀ, ਉਨੀ ਕੁ ਬਣਾਉਂਦੇ ਹੁੰਦੇ ਆ ਜਿੰਨੀ ਕੁ ਲੋੜ ਅਨੁਸਾਰ, ਬਸ ਜਿੰਨੀ ਕੁ ਗਲਾਸਾਂ 'ਚ ਪੈ ਜਾਵੇ। ਤੇ ਕਈ ਮੇਰੀਆਂ ਭੈਣਾਂ ਨੂੰ ਹੁੰਦਾ ਆ ਵੀ ਵੱਡੇ ਟੱਬਰਾਂ ਦੇ ਵਿੱਚੋਂ ਚਲੋ ਜਿਵੇਂ ਅਗਲੇ ਦਾ ਸਿਸਟਮ ਲੋਟ ਆਉਂਦਾ ਆ, ਉੱਦਾਂ ਕਰ ਲੈਂਦਾ ਆ ਵੀ ਚਾਹ ਬਣਾ ਕੇ ਇਕੱਠੀ ਰੱਖ ਲੈਣੀ ਆ ਤੇ ਪਾ ਕੇ ਥਰਮੋਸ 'ਚ ਪੀ ਜਾਣੀ ਆ। ਜਾਂ ਸਾਡੇ ਤਾਂ ਬਈਆਂ ਨੂੰ ਅਸੀਂ ਸਾਂਝੀ ਨੂੰ ਮੋਟਰ ਤੇ ਪਾ ਕੇ ਭੇਜ ਦਿੰਦੇ ਹਾਂ ਵੀ ਘੜੀ ਘੜੀ ਫਿਰ ਕਿੱਥੇ ਦੂਰ ਆ ਮੋਟਰ, ਗੇੜੇ ਵੱਜਦੇ ਨਹੀਂ ਹੈਗੇ, ਤੇ ਉੱਥੇ ਚਾਹ ਨਾਲ ਹੀ ਥਰਮੋਸ ਭਰ ਕੇ ਲੈ ਜਾਂਦਾ ਆ, ਪੀ ਲੈਂਦਾ ਆ। ਤੇ ਤੁਹਾਨੂੰ ਪਤਾ ਹੀ ਆ ਸਾਂਝੀ ਧੋਂਦੇ ਧੂੰਦੇ ਸਮਾਰ ਕੇ ਹੈ ਨਹੀਂ ਗੇ, ਤੇ ਘਰੇ ਤਾਂ ਆਪਾਂ ਹੁਣ ਸਮਾਰ ਕੇ ਧੋ ਲਈਦੇ ਆ, ਫਿਰ ਵੀ ਜੇ ਹੁਣ ਪਈ ਰਹਿਣੀ ਆ 5-7 ਘੰਟੇ ਚਾਹ, ਉਹ ਆ ਕੇ ਫਿਰ ਉਹਦਾ ਚਾਹ ਪੱਤੀ ਦਾ ਕਲਰ ਚੜ੍ਹ ਜਾਂਦਾ ਉਹਨੂੰ, ਬਿਲਕੁਲ ਹੀ ਖਰਾਬ ਹੋ ਜਾਂਦੀ ਆ ਥਰਮੋਸ਼। ਤੁਸੀਂ ਚੈੱਕ ਕਰ ਸਕਦੇ ਹੋ, ਇੰਨੀ ਕਾਲੀ ਕਰੀ ਪਈ ਆ। ਪਹਿਲਾਂ ਧੋ ਕੇ ਭੇਜੀ ਸੀਗੀ, ਪਹਿਲਾਂ ਧੋ ਕੇ ਸਾਫ਼ ਕੀਤੀ ਸੀ ਤੇ ਹੁਣ ਫੇਰ ਇਹਨਾਂ ਨੇ ਧੋਂਦੇ ਨਹੀਂ, ਪਾਣੀ ਜਿਹਾ ਝੱਲ ਕੇ ਰੱਖ ਦਿੰਦੇ ਨੇ ਤੇ ਉਹ ਹੋ ਜਾਂਦੀ ਆ ਖਰਾਬ। ਤੇ ਹੁਣ ਆਪਾਂ ਧੋਣ ਦਾ ਤੁਹਾਨੂੰ ਦੱਸਾਂਗੇ ਤਰੀਕਾ। ਅਸੀਂ ਮੈਂ ਕਹਿ ਦਿੰਦੇ ਨੇ ਨਾ ਵੀ ਅਸੀਂ ਵੀਡੀਓ ਤੇ ਦੇਖ ਦੇਖ ਕੇ ਬਹੁਤ ਉਹ ਨੁਕਤੇ ਵਰਤ ਕੇ ਦੇਖੇ ਵੀ ਮਿੱਠਾ ਸੋਡਾ ਪਾ ਲਓ ਤੇ ਨਿੰਬੂ ਪਾ ਲਓ, ਉਹ ਨੂਣ ਪਾ ਲਓ, ਇਹਦੇ ਨਾਲ ਸਾਫ਼ ਹੋ ਜਾਂਦੀ। ਸਾਡੀ ਤਾਂ ਨਹੀਂ ਸਾਫ਼ ਹੋਈ ਜੀ, ਆਪਾਂ ਐਵੇਂ ਤੁਹਾਨੂੰ ਸੱਚੀ ਗੱਲ ਦੱਸੀਏ। ਤੇ ਇੱਕੋ ਹੀ ਚੀਜ਼ ਪਾਵਾਂਗੇ, ਉਹ ਆਪਾਂ ਦਿਖਾਉਂਦੇ ਆ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ। ਤੇ ਇਹਨੂੰ ਆਪਾਂ ਪਹਿਲਾਂ ਪਾਣੀ ਝੱਲ ਲੈਂਦੇ ਹਾਂ। ਤੇ ਇੱਕ ਚੀਜ਼ ਪਾ ਕੇ ਬਹੁਤ ਵਧੀਆ ਆ ਬੁਰਸ਼ ਮਾਰ ਦਾਂਗੇ। ਦੇਖੋ ਕਿੰਨੀ ਵਧੀਆ ਨਵੀਂ ਵਾਂਗੂ ਅੰਦਰੋਂ ਹੋ ਜਾਂਦੀ ਆ, ਬਿਲਕੁਲ ਹੀ ਚਾਹ ਪੱਤੀ ਦਾ ਕਲਰ ਆ ਜਿਹੜਾ ਲਹਿ ਜਾਂਦਾ ਆ। ਵੀ ਜੇ ਤੁਸੀਂ ਕਹੋ ਨਾ ਵੀ ਇਹ ਹਾਰਪਿਕ ਆ, ਹੈ ਟਾਇਲਟ ਵਾਲਾ ਹੀ ਆ ਜੀ। ਕਿਉਂ ਨਿਊ ਬੋਤਲ ਲਿਆਂਦੀ ਸੀਗੀ, ਉਹਦੇ ਵਿੱਚੋਂ ਆਪਾਂ ਕੱਢ ਕੇ ਨਾ ਅਲੱਗ ਰੱਖ ਲਿਆ ਸੀਗਾ। ਕਹੋਗੇ ਵੀ ਟਾਇਲਟ ਵਾਲਾ ਹੀ ਵਰਤਦੇ ਆ, ਤੇ ਹੈ ਤਾਂ ਕੈਮੀਕਲ ਹੀ ਹੈ ਜੀ। ਤੇ ਇਹਨੂੰ ਆਪਾਂ ਅਲੱਗ ਕੱਢ ਲਿਆ ਸੀ ਬੋਤਲ ਦੇ ਵਿੱਚ ਵੀ ਇਹ ਉਹ ਨਹੀਂ ਵਰਤੀ, ਉਹ ਅਲੱਗ ਰੱਖਤੀ। ਤੇ ਇਹ ਬੋਤਲ ਸਾਫ਼ ਕਰਨ ਵਾਸਤੇ ਥੋੜ੍ਹਾ ਜਿਹਾ ਕੱਢਿਆ ਸੀਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਾਂਗੇ। ਇਹ ਇੰਨਾ ਸਾਫ਼ ਕਰ ਦਿੰਦੀ ਆ ਵੀ ਨਵੀਂ ਵਰਗੀ ਬਣਾ ਦਿੰਦੀ ਆ, ਨਾਲੇ ਟਾਈਮ ਨਹੀਂ ਜ਼ਿਆਦਾ ਲੱਗਦਾ ਹੈਗਾ। ਬਸ ਮਾੜਾ ਜਿਹਾ ਆਪਾਂ ਇਹਨੂੰ ਬੰਦ ਕਰਕੇ ਹਿਲਾ ਦਿੰਦੇ ਹਾਂ। ਇੱਕ ਅੱਧਾ ਸਕਿੰਟ ਰੱਖ ਕੇ ਇਹਨੂੰ ਆਪਾਂ ਬੁਰਸ਼ ਮਾਰ ਲਾਂਗੇ। ਲਓ ਜੀ, ਇੱਕ ਅੱਧਾ ਮਿੰਟ ਨਾ ਆਪਾਂ ਇਹਨੂੰ ਇੱਦਾਂ ਹੀ ਹਿਲਾ ਦਿੰਦੇ ਹਾਂ। ਹਿਲਾ ਕੇ ਇਹ ਚੰਗੀ ਤਰ੍ਹਾਂ ਬੋਤਲ ਦੇ ਵਿੱਚ ਘੁੰਮ ਜੂਗੀ, ਸਾਰੇ ਲੱਗ ਜੂ ਬੋਤਲ 'ਚ। ਤੇ ਹੁਣ ਆਪਾਂ ਮਾਰਾਂਗੇ ਇਹਦੇ ਵਿੱਚ ਬੁਰਸ਼। ਨਾਲੇ ਆਲੇ ਦੁਆਲੇ ਜਿਹੜੀ ਲੱਗੀ ਹੋਈ ਉਹ ਵੀ ਲਹਿ ਜੂਗੀ। ਸਾਨੂੰ ਤਾਂ ਬੋਤਲ ਦੇਖ ਕੇ ਇੰਨੀ ਕਾਣਤ ਆਉਂਦੀ ਸੀਗੀ ਵੀ ਇੰਨੀ ਗੰਦੀ। ਇਹ ਭਈਆਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਇਹ ਤਾਂ ਇੱਦਾਂ ਹੀ ਗੰਦੇ ਹੀ ਹੁੰਦੇ ਨੇਗੇ, ਨਾ ਚੱਜ ਨਾਲ ਭਾਂਡਾ ਧੋਂਦੇ ਨੇ, ਨਾ ਵਾਸਤਾ। ਲਓ ਜੀ, ਆਪਣੇ ਇੰਨਾ ਕੁ ਬੁਰਸ਼ ਮਾਰਨਾ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ ਇਹਦੇ ਤੇ। ਤੇ ਸਾਰੀ ਉਹ ਚਾਹ ਦੀ ਜਰਬੜ ਜਿਹੀ ਹੈ ਜਿਹੜੀ ਬਿਲਕੁਲ ਨਹੀਂ ਰਹਿੰਦੀ।
ਕੱਪ ਫੜਾਇਓ।
ਕਿਹੜਾ? ਸਟੀਲ ਆਹ ਵਾਲਾ। ਧੋ ਕੇ ਦਿਖਾਉਂਦੇ ਆ ਤੁਹਾਨੂੰ, ਚੈੱਕ ਕਰਾਉਂਦੇ ਆ। ਮਾਰਦੀ ਹੈ।
ਪਹਿਲਾਂ ਵੀ ਧੋਤੀ ਸੀ ਇਹ, ਫੇਰ ਇਹਨਾਂ ਨੇ ਉਦਾਂ ਹੀ ਬਣਾ ਤੀ। ਮੋਟਰ ਤੇ ਚਾਹ ਤੇ ਜਾਣ ਨਾਲ ਬਹੁਤ ਉਹ ਪਾਣੀ ਮਾਰ ਕੇ ਰੱਖ ਦਿੰਦੇ ਨੇ। ਘਰੇ ਆ ਕੇ ਜਿੰਨਾ ਮਰਜ਼ੀ ਧੋ ਲਈਏ, ਫੇਰ ਵੀ ਚਾਹ ਪੱਤੀ ਦਾ ਕਲਰ ਜਿਹਾ ਚੜ੍ਹ ਹੀ ਜਾਂਦਾ ਹੈ। ਚੈੱਕ ਕਰ ਸਕਦੇ ਹੁਣ ਦੇਖੋ ਤੁਸੀਂ, ਦੇਖੋ, ਦਿਖਦੀ?
ਐਨ ਪੂਰੀ ਸਾਫ਼ ਹੋ ਚੁੱਕੀ ਹੈ ਪਹਿਲਾਂ ਦੇ ਨਾਲੋਂ।
ਪੂਰੀ ਨਵੀਂ ਵਰਗੀ, ਬਿਲਕੁਲ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਬਈ ਉਹ ਕਰਦੇ ਆ, ਚਾਹ ਨੂੰ ਵਰਤਦੇ ਆ ਜਾਂ ਨਹੀਂ ਵਰਤਦੇ। ਇੱਦਾਂ ਹੀ ਥੋੜ੍ਹਾ ਜਿਹਾ ਚਿਰ ਬਾਅਦ ਹੁਣ ਅਸੀਂ ਐਂ ਕਰਦੇ ਹਾਂ, ਮਹੀਨੇ 20 ਦਿਨਾਂ ਬਾਅਦ ਧੋ ਕੇ ਸਾਫ਼ ਕਰ ਦਈਦੀ ਆ। ਕਿਉਂ ਇਹਨਾਂ ਹੁਣ ਚਾਹ ਤਾਂ ਰੋਜ਼ ਲਿਜਾਣੀ ਹੁੰਦੀ ਆ, ਇਸ ਕਰਕੇ ਉਹ ਚੜ੍ਹ ਜਾਂਦਾ ਰੰਗ। ਘਰੇ ਤਾਂ ਅਸੀਂ ਤਾਜ਼ੀ ਬਣਾ ਕੇ ਪੀਈ ਦੀ, ਜਦੇ ਉਨੀ ਕੁ ਚਾਹ ਬਣਾਈ ਦੀ ਆ, ਉਨੀ ਕੁ ਬਸ ਕੱਪਾਂ 'ਚ ਪਾ ਲਈਦੀ ਆ। ਹੁਣ ਛੋਟਾ ਟੱਬਰ ਕਰਕੇ ਸਰ ਜਾਂਦਾ, ਵੱਡੇ ਟੱਬਰਾਂ 'ਚ ਤਾਂ ਅਗਲਾ ਉਹ ਵੀ ਬਣਾ ਕੇ ਰੱਖ ਲੈਂਦਾ ਇਕੱਠੀ। ਅਗਲੇ ਦੀ ਮਜਬੂਰੀ ਹੁੰਦੀ ਆ, ਆਪਾਂ ਕੀ ਕਹਿ ਸਕਦੇ ਹਾਂ ਵਾਰ ਵਾਰ ਬਣਾਉਣਾ। ਲਓ ਜੀ, ਬਣ ਗਿਆ। ਇਹਦੇ ਤੇ ਫੇਰ ਲੈਂਦੇ ਹਾਂ। ਕਹਿੰਦੇ ਵੀ ਹੁੰਦੇ ਆ ਉਹਨਾਂ ਨੂੰ ਵੀ ਸਮਾਰ ਕੇ ਧੋ ਦਿਆ ਕਰੋ ਬਸ, ਫਿਰ ਇੱਦਾਂ ਦੇ ਕੰਮ ਨੇ ਭਈਆਂ ਦੇ। ਕਿੰਨੀ ਹੋ ਲਓ ਜੀ, ਆਹ ਸੀ ਆਪਣੀ ਇਹ ਥਰਮੋਸ ਧੋਣ ਦਾ ਤਰੀਕਾ। ਤੇ ਆਪਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਜਿਵੇਂ ਕਿਸੇ ਨੂੰ ਲੋਟ ਲੱਗਦਾ ਅਗਲਾ ਉਵੇਂ ਕਰ ਲੈਂਦਾ। ਸਾਨੂੰ ਤਾਂ ਇੱਦਾਂ ਹੀ ਸਹੀ ਲੱਗਿਆ। ਜਦੋਂ ਨਿਊ ਬੋਤਲ ਲਿਆਉਂਦੇ ਨੇ, ਥੋੜ੍ਹਾ ਜਿਹਾ ਕੱਢ ਕੇ ਰੱਖ ਲੈਂਦੇ ਹੁੰਦੇ ਹਾਂ ਹਾਰਪਿਕ, ਉਹਦੇ ਨਾਲ ਬਹੁਤ ਛੇਤੀ ਸਾਫ਼ ਹੋ ਜਾਂਦੀ ਹੈ, ਨਾਲੇ ਮਿਹਨਤ ਨਹੀਂ ਬਹੁਤੀ ਕਰਨੀ ਪੈਂਦੀ, ਐਨ ਬਿਲਕੁਲ ਨਵੇਂ ਵਰਗੀ ਬਣ ਜਾਂਦੀ ਆ। ਅੱਜ ਹੁਣ ਆਪਾਂ ਬਲੌਗ ਕਰਦੇ ਹਾਂ ਸਮਾਪਤ ਜੀ, ਤੇ ਲੈ ਕੇ ਆਵਾਂਗੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਆਗਿਆ ਦਿਓ। ਤੇ ਜਿਹੜੀਆਂ ਭੈਣਾਂ ਮੇਰੀਆਂ ਨਵੀਆਂ ਜੁੜੀਆਂ ਨੇ, ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ, ਨੋਟੀਫਿਕੇਸ਼ਨ ਪਹਿਲਾਂ ਆਵੇ। ਤੇ ਜਿਹੜੀਆਂ ਪੁਰਾਣੀਆਂ ਮੇਰੀਆਂ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ ਤੇ ਵਿਊ ਦਿੰਦੀਆਂ ਨੇ, ਵੀਡੀਓ ਦੇਖਦੀਆਂ, ਉਹਨਾਂ ਦਾ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਉਂਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ।